ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਪ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀਆਸ ਨਾ ਜਾਈ ਰਹਾ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ ආටපෑර හාරකාජෙස්ස රවනා භෙක්ෂේ ගටොුරි ලතිී සංඝමලාවේ ලීයාමේරයකර්තේ සන්තසාධපයසාතිී කාරගැලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਅਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਥੀਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋ 7 ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ 8 ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈਲੀ ਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਕ ਸਰਬਤੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਭਾਣਾ ਤਾਂ ਜਪਿਆ ਨਾਮ ਰਮਾਣਾ गोबिंद की कृपा तारी पर अब रखे पैज हमारी हार के चार ना सदा सुख दाई जो ईश सोई फल पावे ਬੇਥੇ ਯਾ ਸਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਭਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਲੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪੈ ਸਾਥੀ ਕਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਕਿਰਵਾਹੇ ਗੁਰੂ ਸਾਹਿਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ පටපෑර හාරකාජෙස්ස රවනා භෙක්ෂේ ගටොුරි ලතිී සංඝමලාවේ ලීයාමේරේකර්තේ සන්තසාධපයසාතිී කාරගැ ලින්නේ ਸਰਬਸਦੀਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਤੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारना सदा सुख दाई जो ईशे सोई फल पावे ਬੇਥੇ ਆਸ ਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਾਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪੈ ਸਾਥੀ ਹਰ ਗੈਲੀ ਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸਿਰ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖदाई ਜੋ ਇਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਕਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ආටපෑර හාරකාජෙස්ස රවන භෙක්සේ ගටුරි ලතිී සංඝමලාවේ ලියාමේරේකර්තේ සන්තසාධපයසාතිී කාරගැලින්නේ ਸਰਬਸਦੀਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਇ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ 8 ਪੈਰ ਹਾਰ ਕਾ ਜਿਸ ਰਵਣਾ ਵੇਖੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈ ਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारन सदा सुखदाई जो ईश सोई फल पावे ਬੇਥੇ ਆਸਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਇ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖੇ ਗਾਠੋਰੀ ਲਾਠੀ ਸੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਭੇ ਸਾਥੀ ਕਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਈਸ਼ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਇ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਵੇਖ ਸੇ ਗਾਠੋਰੀ ਲਾਠੀ ਸਾંગ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਖਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਨਾਣਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾ ਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੇ ਆਸਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਭਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਕਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸਿਰ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਾਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਕਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ආටපෑර හාරකාජෙත්ස රවනා භෙක්ෂේ ගටොරි ලතිී සංඝමලාවේ ලීයාමේරයකර්තේ සන්තසාධපයසාතිී කාරගැලින්නේ ਸਰਬਸਦੀਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਾਤ ਗੁਰ ਪਾਇਆ ਸਾਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਰਥੀ ਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਵਿਖੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈ ਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਤੇ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਦਾ ਸੁਖ ਦਾਈ ਜੋ ਈਸ਼ ਸੋਈ ਫਲ ਪਾਵੇ ਬੇਥੇ ਆਸ ਨਾ ਜਾਏ ਕਰਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ